ਅ, ਭਾਜੀ ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ?
ਪ੍ਰਦੀਪ ਕੁਮਾਰ ਹੈ ਸਰ।
ਇਹ ਕਿਹੜਾ ਪੰਪ ਹੈ ਭਾਜੀ?
ਡਾਇਮੰਡ ਫਿਲਿੰਗ ਸਟੇਸ਼ਨ ਮਾਲੋ ਮਜਾਰਾ।
ਇਹ ਮੰਨ ਮੰਨ ਲਓ ਮਜਾਰਾ ਤਾਂ ਪੈ ਜਾਂਦਾ ਹੈ, ਪਰੰਤੂ ਕਿਹੜੇ ਰੋਡ ਤੇ ਹੈ?
ਇਹ ਮੁਕੰਦਪੁਰ ਤੋਂ ਚੱਕਦਾਨਾ ਰੋਡ।
ਕਿ- ਕਿਸ ਕ- ਕਿਹੜਾ ਆਹ ਗੇਟ ਕਿਹੜਾ ਪੈ ਜਾਂਦਾ ਜੀ?
ਰਟੈਂਡੇ ਗੇਟ।
ਓਕੇ, ਤੇ ਇਹ ਦੱਸੋ, ਤੁਹਾਡਾ ਜਿਹੜਾ ਸਾਨੂੰ ਪਤਾ ਲੱਗਿਆ ਕਿ ਇੱਕ ਕੱਲ ਵਾਰਦਾਤ ਹੋਈ ਹੈ ਕਿ ਤੁਹਾਡੇ ਕੋਲੋਂ ਅ, ਕਿਸੇ ਗੱਡੀ ਚਾਲਕਾਂ ਨੇ, ਅ, ਸਵਾਰਾਂ ਨੇ ਜਿਹੜਾ ਤੇਲ ਪਵਾਇਆ ਪੈਟਰੋਲ ਤੇ ਉਹ ਅ, ਫਰਾਰ ਹੋ ਗਏ। ਇਹ ਕੀ ਪੁਸਾ- ਅ, ਪੂਰਾ ਕਹਾਣੀ ਕੀ ਹੈ ਜੀ?
ਸਰ, ਗੱਡੀ ਹੈ ਜੀ ਹੋਂਡਾ ਇਮੇਜ ਆਈ ਆ ਅਤੇ ਤਕਰੀਬਨ ਸ਼ਾਮ ਚਾਰ ਵਜੇ ਦੀ।
ਹੂੰ। ਕਿੰਨੇ ਵਜੇ ਦੀ ਗੱਲ ਹੈ? ਠੀਕ ਹੈ।
ਅਤੇ ਆ ਕੇ ਗੱਡੀ 'ਚੋਂ ਆਵਾਜ਼ ਆਈ ਆ ਕਿ ਦੋ ਹਜ਼ਾਰ ਦਾ ਪੈਟਰੋਲ ਪਾ ਦਿਓ।
ਅੱਛਾ ਜੀ।
ਦੋ ਹਜ਼ਾਰ ਦਾ ਪੈਟਰੋਲ ਪਾਇਆ, ਪਾ ਕੇ ਮੈਂ ਨੋਜ਼ਲ ਰੱਖਣ ਲੱਗਾ, ਇਹ ਮੁੰਡਾ ਪੈਸੇ ਫੜਨੇ ਨੂੰ ਖੜ੍ਹਾ ਸੀਗਾ ਅਤੇ ਢੱਕਣ ਵੀ ਨਹੀਂ ਉਹਨੇ ਲਾਉਣ ਦਿੱਤਾ, ਸਪੀਡ ਮਾਰੀ, ਭਜਾ ਕੇ ਲੈ ਗਿਆ ਜੀ।
ਹੂੰ। ਓਕੇ, ਤੇ ਉਹ- ਉਹਦਾ ਨੰਬਰ ਨਹੀਂ ਨੋਟ ਕੀਤਾ?
ਨਹੀਂ ਜੀ, ਨੰਬਰ ਹੈ ਨਹੀਂ ਸੀਗਾ ਜੀ, ਇੰਨਾ ਧਿਆਨ ਵੀ ਨਹੀਂ ਦਿੱਤਾ, ਨੰਬਰ ਪਲੇਟ ਹੈ ਨਹੀਂ ਸੀਗੀ।
ਨੰਬਰ ਪਲੇਟ ਹੈ ਨਹੀਂ ਸੀ ਇਹਨੇ ਕੈਮਰੇ 'ਚ, ਨਾ ਅੱਗੇ ਆ ਨਾ ਪਿੱਛੇ ਆ, ਕੈਮਰੇ 'ਚ ਦੇਖਿਆ ਨੰਬਰ ਪਲੇਟ ਨਹੀਂ।
ਗੱਡੀ ਦੇ ਮੂਹਰਲੇ ਸ਼ੀਸ਼ੇ 'ਤੇ ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ ਜੀ।
ਪੁਲਿਸ ਦਾ ਲੋਗੋ ਵੀ ਲੱਗਿਆ ਹੋਇਆ?
ਪੰਜਾਬ ਪੁਲਿਸ ਦਾ ਲੋਗੋ ਲੱਗਾ ਸੀਗਾ ਜੀ।
ਹਾਂਜੀ, ਪੰਜਾਬ ਪੁਲਿਸ ਦਾ ਲੋਗੋ ਲੱਗਾ ਜੀ।
ਓਕੇ, ਬੜੀ ਹੈਰਾਨੀ ਵਾਲੀ ਗੱਲ ਹੈ। ਤੇ
ਪਿੱਛੇ ਉਹ ਵੀ ਬਣਿਆ ਹੋਇਆ ਦੂਆ ਕਿਆ ਉਹਨੂੰ।
ਪਿੱਛੇ ਕ੍ਰੋਸ ਦਾ ਨਿਸ਼ਾਨ ਆ ਜੀ ਉਹਦੇ ਬੰਪਰ ਦੇ ਉੱਪਰ।
ਕ੍ਰੋਸ ਕ੍ਰੋਸ ਬਣਿਆ ਜੀ ਬੰਪਰ ਦੇ ਉੱਤੇ।
ਗੱਡੀ ਪਹਿਲਾਂ ਵੀ ਕਦੇ ਲੱਗੀ ਹੋਈ ਆ। ਬੈਕ ਜਿਹੜੀ ਗੱਡੀ ਦੀ ਬੈਕ ਦੂਈ ਆ ਤਾਕੀ ਆ, ਉਹ ਡੈਂਟ ਪਿਆ ਹੋਇਆ ਉਹਦੇ ਉੱਪਰ।
ਹੂੰ ਟੈਂਟ ਪਿਆ ਹੋਇਆ।
ਹਾਂਜੀ।
ਇਹ ਸ਼ੀਸ਼ੇ ਕਿੱਦਾਂ ਉਹ ਉਹ- ਉਹ, ਅ, ਵਿੱਚ ਸਵਾਰ ਕਿੰਨੇ ਸੀ?
ਸ਼ੀਸ਼ ਸਵਾਰ ਪਤਾ ਨਹੀਂ ਲੱਗਿਆ, ਸ਼ੀਸ਼ੇ ਸੀਗੇ ਕਾਲੇ, ਅੱਧਾ ਸ਼ੀਸ਼ਾ ਖੋਲ੍ਹਿਆ ਉਹਨਾਂ ਨੇ, ਮੂਹਰੇ ਉਹ ਜਿਹੜੀ ਜਾਲੀ ਜਿਹੀ ਲੱਗੀ ਹੁੰਦੀ ਆ, ਉਹ ਮੂਹਰੇ ਜਾਲੀ ਲੱਗੀ ਹੋਈ ਸੀ, ਇਸ ਕਰਕੇ ਵਿੱਚੋਂ ਚਿਹਰਾ ਦਿਖਿਆ ਨਹੀਂ ਹੈਗਾ ਬੰਦੇ ਦਾ ਜੀ।
ਹੂੰ
ਉੱਦਾਂ ਮੁੰਡੇ ਨੇ ਚਿੱਟੀ ਕਮੀਜ਼ ਪਾਈ ਹੋਈ, ਟੀ ਸ਼ਰਟ ਪਾਈ ਹੋਈ ਸੀ ਅਤੇ ਪੀਲਾ ਪਰਨਾ ਲਿਆ ਹੋਇਆ
ਹੂੰ ਜਿਹਨੇ ਆਰਡਰ ਕੀਤਾ?
ਹਾਂਜੀ।
ਜਿਹਨੇ ਤੇਲ ਨੂੰ ਕਿਹਾ ਵੀ ਤੇਲ ਪਾ ਦੇ ਦੋ ਹਜ਼ਾਰ ਦਾ।
ਓਕੇ, ਤੇ ਫਿਰ ਉਹਦੇ ਵਿੱਚ ਅ, ਉਹ ਉਹ ਕੋਈ ਇਸ ਤਰ੍ਹਾਂ ਤਾਂ ਨਹੀਂ ਕੋਈ ਲੇਡੀਜ਼ ਹੋਣ, ਕਿਉਂਕਿ ਇੱਥੇ ਸਾਡੇ ਇਲਾਕੇ ਦੇ ਵਿੱਚ ਅ, ਪੂਰੇ ਪੰਜਾਬ ਦੇ ਵਿੱਚ ਹੀ ਕਹਿ ਸਕਦੇ ਹਾਂ ਉਹ ਕਿ ਲੇਡੀਜ਼ ਦੋ ਆਉਂਦੀਆਂ ਆ ਸਵਿਫਟ ਕਾਰ ਦੇ ਵਿੱਚ, ਉਹ ਲੁੱਟ ਖੋਹ ਕਰਕੇ ਚਲੇ ਜਾਂਦੀਆਂ।
ਨਹੀਂ ਨਹੀਂ, ਲੇਡੀਜ਼ ਨਹੀਂ, ਮੁੰਡੇ ਸੀਗੇ ਜੀ।
ਕੋਈ ਇੱਦਾਂ ਦਾ ਵੀ ਇਹ ਚੱਲਦੀ ਵੀ ਇਹ ਸਮੱਸਿਆ, ਕੋਈ ਇੱਦਾਂ ਦਾ ਤਾਂ ਨਹੀਂ ਕਿ ਲੇਡੀਜ਼ ਵਿੱਚ ਹੋਣ ਜਾਂ ਕੁਛ?
ਨਹੀਂ ਨਹੀਂ ਨਹੀਂ, ਲੇਡੀਜ਼ ਨਹੀਂ ਸੀ, ਮੁੰਡਾ ਸੀਗਾ, ਮੁੰਡੇ ਦੀ ਆਵਾਜ਼ ਆਈ ਹੈ ਜੀ ਅੰਦਰੋਂ।
ਅੱਛਾ ਜੀ।
ਬਾਕੀ ਕਾਲੇ ਸ਼ੀਸ਼ੇ ਸੀ, ਇੰਨਾ ਵਿੱਚ ਦਿਖਿਆ ਨਹੀਂ ਹੈਗਾ।
ਤੁਸੀਂ ਕੋਈ ਪਿੱਛਾ ਕੀਤਾ?
ਹਾਂਜੀ, ਪਿੱਛਾ ਕੀਤਾ ਸੀ, ਮੁਕੰਦਪੁਰ ਤੱਕ ਗਏ, ਪੁਲਿਸ ਨੂੰ ਫੋਨ ਵੀ ਕੀਤਾ, ਪੁਲਿਸ ਵਾਲੇ ਵੀ ਮੁਕੰਦਪੁਰ ਆ ਗਏ ਸੀਗੇ।
ਹੂੰ
ਉੱਥੇ ਆਪਣੇ ਰੋਡ 'ਤੇ ਜਿੱਥੇ ਸ਼ੁਰੂ ਹੁੰਦਾ ਆ, ਉੱਥੇ ਉਹ ਬੰਗਾ ਸਾਈਡ ਦੇਖਣ ਚਲੇ ਗਏ ਸੀ, ਅਸੀਂ ਇੱਧਰ ਨੂੰ ਆਪਣੇ ਫਗਵਾੜਾ ਸਾਈਡ ਦੇਖਣ ਗਏ ਹਾਂ, ਕਿਤੇ ਨਹੀਂ ਦਿਖਿਆ ਜੀ।
ਹੂੰ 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 ਤੁਹਾਡੇ ਮਾਲਕ ਕਿੱਥੇ ਨੇ?
ਮਾਲਕ ਫਗਵਾੜੇ ਹੈ ਜੀ।
ਅ, ਉਹਨਾਂ ਨੂੰ ਸੂਚਿਤ ਕਰਤਾ?
ਹਾਂਜੀ, ਫੋ ਫੋਨ ਕਰਤਾ ਜੀ ਉਹਨਾਂ ਨੂੰ।
ਓਕੇ, ਜਾਣੀ ਤੁਹਾਡੇ ਕਹਿਣ ਦਾ ਮਤਲਬ ਪੁਲਿਸ ਜਿਹੜੀ ਹੈ ਤੁਰੰਤ ਆ ਗਈ। ਮੁਕੰਦਪੁਰ ਪੈਂਦਾ ਥਾਣਾ ਤੁਹਾਨੂੰ?
ਹਾਂਜੀ, ਮੁਕੰਦਪੁਰ ਥਾਣਾ ਪੈਂਦਾ। ਪੁਲਿਸ ਤਾਂ ਦੋ ਮਿੰਟਾਂ ਦੇ ਵਿੱਚ ਹੀ ਆ ਗਈ ਸੀਗੀ।
Very good.
ਹਾਂਜੀ।
ਤੇ ਅ, ਫਿਰ ਹੁਣ ਕੀ ਮੰਗ ਕਰਦੇ ਹੋ ਭਾ?
ਅਤੇ ਜੇ ਗੱਡੀ ਵਾਲੇ ਨੂੰ ਫੜਿਆ ਜਾਵੇ ਅਤੇ ਸਾਡੇ
ਹੂੰ
ਬਣਦੀ ਕਾਰਵਾਈ ਕੀਤੀ ਜਾਵੇ ਜੀ ਉਹਦੇ 'ਤੇ।
ਪੈਸੇ, ਹਾਂਜੀ, ਅਤੇ ਬਣਦੀ ਕਾਰਵਾਈ ਕੀਤੀ ਜਾਵੇ।
ਇਹ ਕਿਤੇ ਇਦਾਂ ਦਾ ਤਾਂ ਨਹੀਂ ਕਿ ਤੁਹਾਡੇ ਮਾਲਕ ਜਿਹੜੇ ਆ ਤੁਹਾਡੀ ਤਨਖਾਹ ਚੋਂ ਕੱਟ ਲੈਣਗੇ?
ਨਹੀਂ ਜੀ, ਨਹੀਂ ਨਹੀਂ, ਮਾਲਕ ਸਾਡੇ ਬਹੁਤ ਵਧੀਆ ਆ, ਉਹਨਾਂ ਨੇ ਆਪਣੇ ਸਿਰ ਲੈ ਲਏ।
ਹੂੰ ਹੂੰ ਸੋ ਅ, ਸਹਿਯੋਗ ਕਰਨਾ ਬਣਦਾ ਵੀ ਹੈ ਕਿ ਕਿਉਂਕਿ ਤੁਹਾਡਾ ਉਹ ਕਿਹੜਾ ਤੁਹਾਡਾ ਆਪਣੇ ਕੋਈ ਤੁਸੀਂ ਉਸ ਗੱਲ ਨੂੰ ਚੋਰੀ ਠੱਗੀ ਮਾਰ ਲਈ ਜਾਂ ਹੋਰ ਕੁਛ ਹੈ, ਤੁਸੀਂ ਤਾਂ ਆਪ ਇਸ ਗੱਲ ਤੋਂ ਪਰੇਸ਼ਾਨ ਹੋ ਗਏ। ਅ, ਸੋ ਅ, ਤੁਸੀਂ ਦੇਖਿਆ ਅਸੀਂ ਗੱਲਬਾਤ ਕੀਤੀ ਹੈ ਕਿ ਇਹ ਵੀ ਇੱਕ ਬਹੁਤ ਵੱਡੀ ਅ, ਗੱਲ ਦੱਸੀ ਜਾ ਰਹੀ ਹੈ ਕਿ ਪੁਲਿਸ ਦਾ ਲੋਗੋ ਲੱਗਿਆ ਸੀ ਗੱਡੀ ਤੇ, ਜੋ ਹੋਰ ਵੀ ਇੱਕ ਚੌਂਕਾਉਣ ਵਾਲੀ ਗੱਲ ਹੈ, ਅ, ਕਿਉਂਕਿ ਇਦਾਂ ਦੇ ਅਕਸਰ ਜਿਹੜੇ ਆ ਅ, ਲੋਗੋ ਲੱਗੇ ਹੋਣੇ ਪ੍ਰੈਸ ਦਾ ਜਾਂ ਅ, ਪੁਲਿਸ ਦਾ, ਉਹਨੂੰ ਲਗਭਗ ਜਿਹੜੇ ਅ, ਲੋਕ ਸਤਿਕਾਰ ਦਿੰਦੇ ਆ ਔਰ ਆਮ ਤੌਰ ਤੇ ਉਹਨੂੰ ਰੋਕਿਆ ਘੱਟ ਜਾਂਦਾ, ਕਿਉਂਕਿ ਉਹ ਉਹਦੇ ਵਿੱਚ ਬਹੁਤ ਵੱਡੀ ਜ਼ਿੰਮੇਵਾਰ ਬੰਦੇ ਬੈਠੇ ਹੁੰਦੇ ਆ। ਪਰੰਤੂ ਇਹ ਵੀ ਲੋਕਾਂ ਨੂੰ ਇੱਕ ਬੇਵਕੂਫ ਬਣਾਉਣ ਲਈ ਉਹਨਾਂ ਨੇ ਲੋਗੋ ਲਾਇਆ ਹੋਇਆ ਸੀ। ਸੋ ਸਾਡੀ ਵੀ ਟੀਮ ਦੀ ਰਿਕੁਐਸਟ ਆ, ਬੇਨਤੀ ਹੈ ਕਿ ਇਦਾਂ ਦੇ ਜਿਹੜੇ ਆ ਲੁਟੇਰੇ ਆ, ਉਹਨਾਂ ਨੂੰ ਤੁਰੰਤ ਫੜ ਕੇ ਉਹਨਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਵੇ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਦੇਸ਼ ਵਿਦੇਸ਼ ਵਿੱਚ ਮਸ਼ਹੂਰ ਸੌ ਸਾਲ ਤੋਂ ਵੀ ਪੁਰਾਣਾ ਕੈਂਤ ਆਯੁਰਵੈਦਿਕ ਦਵਾਖਾਨਾ, ਸਰਵਾਈਕਲ ਦਾ ਦਰਦ ਸਿੱਧ ਕੀਤਾ ਹੋਇਆ ਧਾਗਾ।